ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਰਲ ਮਿਲ ਕੇ ਗੁਰਬਾਣੀ ਗੁਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ ਜੀ। ਆਪ ਜਿਤਨੇ ਵੀ ਮਾਈ ਭਾਈ ਇਸ ਆਡੀਓ ਨੂੰ, ਵੀਡੀਓ ਨੂੰ ਦੇਖ ਰਹੇ ਹੋ, ਤੇ ਜ਼ਰੂਰ ਇਹਦੇ ਵਿੱਚੋਂ ਕੁਝ ਨਾ ਕੁਝ ਆਪਾਂ ਧਾਰਨ ਕਰਨਾ ਹੈ ਗੁਰੂ ਕੇ ਸ਼ਬਦ ਵਿੱਚੋਂ, ਗੁਰੂ ਸ਼ਬਦ ਦੀ ਵਿਆਖਿਆ ਵਿੱਚੋਂ। ਅੱਜ ਵਿਚਾਰ ਕਰਾਂਗੇ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਤਿਗੁਰੂ, ਗੁਰਬਾਣੀ ਕੇ ਬੋਹਿਥ ਸਤਿਗੁਰੂ, ਨਿਮਰਤਾ ਦੇ ਸਾਗਰ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦੇ ਉਚਾਰਨ ਕੀਤੇ ਹੋਏ ਰਾਗ ਬੈਰਾੜੀ ਮਹੱਲਾ ਪੰਜਵਾਂ ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਜਨਾ ਮਿਲ ਹਰਿ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਇਸ ਪਾਵਨ ਸ਼ਬਦ ਦੀ ਆਪਾਂ ਰਲ ਮਿਲ ਕੇ ਵਿਚਾਰ ਕਰਾਂਗੇ। ਸੋ ਸਾਰੇ ਹੀ ਬੜੇ ਪਿਆਰ ਸਤਿਕਾਰ ਸਹਿਤ ਗੁਰਬਾਣੀ ਦੇ ਇਸ ਪਾਵਨ ਸ਼ਬਦ ਨੂੰ, ਗੁਰੂ ਕੀ ਵਿਆਖਿਆ ਨੂੰ ਸਰਵਣ ਕਰਨ ਦਾ ਯਤਨ ਕਰਨਾ ਜੀ। ਸਤਿਗੁਰੂ ਆਪ ਹੀ ਆਪਣਾ ਮਿਹਰਾਂ ਭਰਿਆ ਹੱਥ ਸਾਡੇ ਜੀਵਾਂ ਦੇ ਸਿਰ ਤੇ ਹੱਥ ਰੱਖ ਕੇ ਮਹਾਰਾਜ ਸ਼ਬਦ ਦੀ ਵਿਚਾਰ ਕਰਵਾ ਲੈਣ। ਸਾਡੇ ਵਿੱਚ ਕੋਈ ਸਮਰੱਥਾ ਨਹੀਂ ਹੈ ਕਿ ਆਪਾਂ ਗੁਰੂ ਕੇ ਸ਼ਬਦ ਦੀ ਕੋਈ ਵਿਆਖਿਆ ਕਰ ਸਕੀਏ, ਗੁਰੂ ਕੇ ਸ਼ਬਦ ਦਾ ਕੋਈ ਵਖਿਆਨ ਕਰ ਸਕੀਏ। ਮਹਾਰਾਜ ਰਹਿਮਤਾਂ ਕਰਨ। ਰਾਗ ਬੈਰਾੜੀ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੈਰਾੜੀ ਰਾਗ ਦੇ ਅੰਦਰ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਹੈ। ਇਸ ਨੂੰ ਪਹਿਲੇ ਘਰ ਵਿੱਚ ਗਾਉਣ ਦਾ ਸਤਿਗੁਰੂ ਜੀ ਆਦੇਸ਼ ਕਰਦੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਵੀਹ ਦੇ ਉੱਪਰ ਇਹ ਸ਼ਬਦ ਸੁਭਾਇਮਾਨ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਰਬ ਵਿਆਪਕ ਹੈ। ਉਹ ਆਦਿ ਸੱਚ ਜੁਗਾਦਿ ਸੱਚ ਤੇ ਹੈ ਭੀ ਸੱਚ ਤੇ ਨਾਨਕ ਭੀ ਹੋਸੀ, ਨਾਨਕ ਹੋਸੀ ਭੀ ਸੱਚ। ਸਦਾ ਸਥਿਰ ਰਹਿਣ ਵਾਲੀ ਕਾਇਮ ਹਸਤੀ ਹੈ। ਸਤਿਗੁਰ ਪ੍ਰਸਾਦ, ਉਹ ਸਤਿਗੁਰ ਦੀ ਸ਼ਰਨੀ ਪਿਆਂ, ਸਤਿਗੁਰ ਦੇ ਚਰਨੀ ਪਿਆਂ, ਸਤਿਗੁਰ ਦੀ ਸ਼ਰਨ ਪਿਆਂ ਉਹਦਾ ਗਿਆਨ ਹਾਸਲ ਹੁੰਦਾ ਹੈ, ਉਹਦਾ ਰਾਹ ਮਿਲਦਾ ਹੈ, ਉਹਦਾ ਰਸਤਾ ਮਿਲਦਾ ਹੈ। ਸਤਿਗੁਰੂ ਦੀ ਕਿਰਪਾ ਦੇ ਦੁਆਰਾ ਉਹਦਾ ਮਿਲਾਪ ਹੁੰਦਾ ਹੈ।
ਸੰਤ ਜਨਾ ਮਿਲ ਹਰ ਜਸ ਗਾਇਓ। ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਕਿ ਸੰਤ ਜਨਾਂ ਦੇ ਨਾਲ ਮਿਲ ਕੇ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰੋ, ਕਿਉਂਕਿ ਸੰਤ ਜਨਾਂ ਦੀ ਸੰਗਤ ਦੇ ਵਿੱਚ ਬਰਕਤ ਬੜੀ ਹੁੰਦੀ ਹੈ। ਜਿਹੜਾ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਸੰਤ ਜਨਾਂ ਦੀ, ਮਹਾਂਪੁਰਖ ਜਨਾਂ ਦੀ, ਗੁਰਮੁਖ ਜਨਾਂ ਦੀ, ਰਹਿਤਵਾਨ ਸਿੰਘਾਂ ਗੁਰਮੁਖਾਂ ਦੀ ਸੰਗਤ ਕਰਦਾ ਨਾ, ਉਹਦੇ ਜੀਵਨ ਦੇ ਵਿੱਚ ਬੜੇ ਬੜੇ ਚੰਗੇ ਪ੍ਰਭਾਵ ਪੈਣੇ ਸ਼ੁਰੂ ਹੋ ਜਾਂਦੇ ਆ ਅਤੇ ਚੰਗੇ ਪ੍ਰਭਾਵ ਆਉਣੇ ਸ਼ੁਰੂ ਹੋ ਜਾਂਦੇ ਆ। ਕਿਉਂਕਿ ਤੁਸੀਂ ਰਹਿਤਵਾਨ ਸਿੰਘਾਂ ਦੀ, ਗੁਰਮੁਖਾਂ ਦੀ, ਗੁਣਵਾਨ ਸਿੰਘਾਂ ਦੀ ਜਦੋਂ ਸੰਗਤ ਕਰੋਗੇ ਤੇ ਕੁਦਰਤੀ ਆ ਕਿ ਮਹਾਂਪੁਰਖਾਂ ਦੇ, ਰੱਬ ਦੇ ਪਿਆਰਿਆਂ ਦੇ, ਗੁਰਮੁਖਾਂ ਦੇ ਹਰ ਇੱਕ ਚੀਜ਼ ਦਾ ਪ੍ਰਭਾਵ ਤੁਹਾਨੂੰ ਪ੍ਰਭਾਵਿਤ ਕਰੇਗਾ। ਉਹਨਾਂ ਦਾ ਰਹਿਣ ਸਹਿਣ, ਉਹਨਾਂ ਦਾ ਚੱਲਣ ਫਿਰਨ, ਉਹਨਾਂ ਦਾ ਵਿਚਰਨਾ, ਹਰ ਇੱਕ ਚੀਜ਼ ਤੁਹਾਨੂੰ ਪ੍ਰਭਾਵਿਤ ਕਰੂਗੀ। ਬੰਦਗੀ ਕਰਨ ਵਾਲਿਆਂ ਦੀ ਸੰਗਤ ਵਿੱਚੋਂ ਇਹ ਲਾਹਾ ਮਿਲਦਾ ਬੰਦੇ ਨੂੰ। ਇਸ ਕਰਕੇ ਮਹਾਰਾਜ ਕਹਿੰਦੇ ਸੰਤ ਜਨਾ ਮਿਲ ਹਰ ਜਸ ਗਾਇਓ, ਉਹ ਸੰਤ ਜਨਾਂ ਦੇ ਨਾਲ ਮਿਲ ਕੇ ਗਾਓ। ਸਾਹਿਬ ਜੀ ਕਹਿੰਦੇ ਕਿ ਉਹਨਾਂ ਸੰਤ ਜਨਾਂ ਦੇ ਨਾਲ ਮਿਲ ਕੇ ਜਦੋਂ ਤੂੰ ਪ੍ਰਭੂ ਦੀ ਸਿਫਤ ਸਲਾਹ ਗਾਏਗਾ ਤਾਂ ਤੇਰਾ ਵੀ ਗਾਉਣਾ ਸਫਲ ਹੋ ਜਾਏਗਾ, ਤੇਰਾ ਵੀ ਗਾਉਣਾ ਪ੍ਰਵਾਨ ਹੋ ਜਾਏਗਾ। ਇਸ ਕਰਕੇ ਸੰਤ ਜਨਾਂ ਦੇ ਨਾਲ ਸੰਗਤ ਦੇ ਵਿੱਚ ਬੈਠ ਕੇ ਸਿਫਤ ਸਲਾਹ ਕਰਨੀ ਵਾਹਿਗੁਰੂ ਦੀ ਬਹੁਤ ਵੱਡਾ ਪੁੰਨ ਹੈ। ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ। ਅਗਲੀ ਪਾਵਨ ਪੰਕਤੀ 'ਚ ਸਤਿਗੁਰੂ ਫਰਮਾਉਂਦੇ, ਕੋਟ ਜਨਮ ਕੇ ਦੂਖ ਗਵਾਇਓ ਰਹਾਉ। ਇੱਥੇ ਰਹਾਉ ਦਾ ਵਿਸ਼ਰਾਮ ਸੱਚੇ ਪਾਤਸ਼ਾਹ ਬਖਸ਼ਿਸ਼ ਕਰਕੇ ਸਾਨੂੰ ਉਪਦੇਸ਼ ਕਰ ਰਹੇ ਹਨ ਕਿ ਮਨੁੱਖ ਨੇ ਜੋ ਕਰੋੜਾਂ ਜਨਮਾਂ ਦੇ ਵਿੱਚ ਕਰੋੜਾਂ ਹੀ ਪਾਪ ਕੀਤੇ ਹੁੰਦੇ ਨੇ, ਜਿਨ੍ਹਾਂ ਦੀ ਸਾਨੂੰ ਕੋਈ ਸੁੱਧ ਬੁੱਧ ਨਹੀਂ, ਕੋਈ ਅਤਾ ਪਤਾ ਨਹੀਂ, ਉਹ ਕਰੋੜਾਂ ਪਾਪ ਜਿਹੜੇ ਨੇ ਸਾਡੇ, ਕੋਟ ਜਨਮ ਕੇ ਦੂਖ ਗਵਾਇਓ, ਉਹ ਸੰਤ ਜਨਾਂ ਦੀ ਸੰਗਤ ਕਰਨ ਦੇ ਨਾਲ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਰੋੜਾਂ ਜਨਮਾਂ ਦੇ ਕਰੋੜਾਂ ਦੁੱਖ ਪਾਪ ਜਿਹੜੇ ਨੇ ਉਹ ਸਭ ਨਾਸ ਕਰ ਲਏ ਹਨ। ਜੇ ਅਸੀਂ ਨਾਮ ਨਾ ਜਪੀਏ, ਧਰਮ ਨਾ ਕਮਾਈਏ, ਸੇਵਾ ਸਿਮਰਨ ਆਪਣੇ ਜੀਵਨ ਦੇ ਵਿੱਚ ਨਾ ਕਮਾਈਏ ਨਾ, ਤੇ ਯਾਦ ਰੱਖੋ ਸਾਡਾ ਇਹ ਵੀ ਜਿਹੜਾ ਜਨਮ ਹੈ ਨਾ, ਇਹ ਵੀ ਨਾਸ ਹੋ ਜਾਏਗਾ ਤੇ ਇਹ ਵੀ ਦੁੱਖਾਂ ਦੇ ਘੇਰੇ ਵਿੱਚ ਹੀ ਰਹੇਗਾ।
ਤੋ ਸਤਿਗੁਰੂ ਜੀ ਫਰਮਾਉਂਦੇ ਵੀ ਕੋਟ ਜਨਮ ਕੇ ਦੁੱਖ ਗਵਾਇਓ, ਕਰੋੜਾਂ ਜਨਮਾਂ ਦੇ ਦੁੱਖ, ਦਲਿੱਦਰ, ਚਿੰਤਾ, ਹੋਰ ਪਤਾ ਨਹੀਂ ਕੀ ਕੀ ਸਾਡੇ ਅੰਦਰ ਵਸਿਆ ਹੋਇਆ। ਬੇਸ਼ੁਮਾਰ ਦੁੱਖ ਹੈ ਸਾਡੇ ਅੰਦਰ। ਹੁਣ ਤੇ ਇਹੋ ਜਿਹੀ ਹਾਲਤ ਸਾਡੀ ਬਣੀ ਹੋਈ ਹੈ, ਜੇ ਇੱਥੇ ਪੰਜਾਬ ਦੀ ਧਰਤੀ 'ਤੇ ਆਪਣੇ ਘਰ ਰਹਿੰਦੇ ਤਾਂ ਇੱਥੇ ਵੀ ਸਾਨੂੰ ਦੁੱਖ, ਟੈਨਸ਼ਨ, ਚਿੰਤਾ, ਸਟਰੈਸ, ਡਿਪਰੈਸ਼ਨ, ਪਤਾ ਨਹੀਂ ਕੀ ਕੀ ਹੈ। ਇਹੀ ਆਪ ਦਾ ਘਰ ਛੱਡ ਕੇ ਬਾਹਰ ਦੇ ਮੁਲਕਾਂ ਨੂੰ ਅਸੀਂ ਦੌੜਦੇ ਹਾਂ, ਫਿਰ ਉੱਧਰੋਂ ਵੀ ਆਪਾਂ ਇਹੀ ਗੱਲਾਂ, ਇੱਧਰ ਵੀ ਦੁੱਖ ਬੜਾ, ਇੱਧਰ ਵੀ ਚਿੰਤਾ ਬੜੀ ਹੈ, ਸਟਰੈਸ ਬੜੀ ਹੈ, ਇੱਧਰ ਵੀ ਡਿਪਰੈਸ਼ਨ ਬਹੁਤ ਆ, ਸਾਰੇ ਪਾਸੇ ਹੀ ਇਹ ਚੀਜ਼ ਹੋਈ ਪਈ ਹੈ। ਹੁਣ ਐਸਾ ਕੀ ਕਰੀਏ ਕਿ ਇਹ ਦੁੱਖ ਦੂਰ ਹੋ ਜਾਣ? ਇੱਕ ਤਨ ਦੇ ਰੋਗ ਨੇ, ਇੱਕ ਮਨ ਦੇ ਰੋਗ ਨੇ। ਤਨ ਦੇ ਵੀ ਰੋਗ ਬੜੇ ਭਿਆਨਕ ਨੇ, ਸ਼ੂਗਰ ਤਨ ਦਾ ਰੋਗ ਹੈ, ਕੈਂਸਰ ਹੈ, ਹੋਰ ਵੀ ਬਹੁਤ ਕੁਛ। ਅਤੇ ਮਨ ਦੇ ਦੁੱਖ ਜਿਹੜੇ ਨੇ ਉਹ ਸਟਰੈਸ ਹੈ, ਡਿਪਰੈਸ਼ਨ ਹੈ। ਕਿੱਦਾਂ ਬਾਹਰ ਆਈਏ ਇਹਨਾਂ ਚੀਜ਼ਾਂ ਦੇ ਵਿੱਚੋਂ? ਹੁਣ ਇਸ ਚੀਜ਼ ਵਿੱਚੋਂ ਸਾਨੂੰ ਬਾਹਰ ਤਾਂ ਉਹੀ ਲੈ ਕੇ ਜਾ ਸਕਦਾ ਨਾ ਜਿਹਨੂੰ ਆਪ ਨੂੰ ਦੁੱਖ ਕੋਈ ਨਾ ਹੋਵੇ। ਐਸਾ ਕੋਈ ਗੁਰਮੁਖ ਢੂੰਡੀਏ, ਐਸਾ ਕੋਈ ਗੁਰਮੁਖ ਲੱਭੀਏ। ਮਹਾਰਾਜ ਕਹਿੰਦੇ ਕਿ ਜਿਹੜਾ ਗੁਰਮੁਖ ਤੈਨੂੰ ਚਿੰਤਾ ਦੇ ਭਵ ਸਾਗਰ ਵਿੱਚੋਂ, ਦੁੱਖਾਂ ਦੇ ਭਵ ਸਾਗਰ ਵਿੱਚੋਂ, ਕਲੇਸ਼ਾਂ ਦੇ ਭਵ ਸਾਗਰ ਦੇ ਵਿੱਚੋਂ ਤੇਰੀ ਸੁਰਤ ਨੂੰ ਬਾਹਰ ਕੱਢ ਕੇ ਲੈ ਜਾਏ। ਕਿਉਂਕਿ ਸੁਖੀ ਹੋਣ ਵਾਸਤੇ ਕੋਈ ਵੱਡਾ ਘਰ ਬਣਾਉਣ ਦੀ ਲੋੜ ਨਹੀਂ ਹੈ ਅਤੇ ਵੱਡਾ ਘਰ ਕੋਈ ਸੁੱਖ ਦੀ ਨਿਸ਼ਾਨੀ ਨਹੀਂ ਹੈ ਕਿ ਜਿਹਦਾ ਬਹੁਤ ਵੱਡਾ ਘਰ ਹੈ ਜਾਂ ਬਹੁਤ ਵੱਡਾ ਕਾਰੋਬਾਰ ਹੈ ਜਾਂ ਬਹੁਤ ਉਹਦਾ ਇਲਾਕੇ 'ਚ ਵੱਡਾ ਮਾਨ ਸਨਮਾਨ ਹੈ ਅਤੇ ਉਹਦੇ ਕੋਲ ਵੱਡਾ ਸੁੱਖ ਹੋਵੇਗਾ। ਇਹ ਸਾਡਾ ਭੁਲੇਖਾ ਹੈ। ਮਹਾਰਾਜ ਜੀ ਦੇ ਪਾਵਨ ਬਚਨ ਆਪਾਂ ਪੜ੍ਹਦੇ ਹਾਂ, ਸੁਖ ਨਾਹੀ ਬਹੁਤਾ ਧਨ ਖਾਟੇ, ਸੁਖ ਨਾਹੀ ਪੇਖੈ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਪਰਮਾਏ। ਮਹਾਰਾਜ ਕਹਿੰਦੇ ਭਾਵੇਂ ਬਹੁਤ ਕੋਈ ਧਨ ਵੀ ਖੱਟ ਲਵੇ ਨਾ ਸੰਸਾਰ ਦਾ, ਅਤੇ ਬਹੁਤਾ ਧਨ ਖੱਟਣ ਦੇ ਨਾਲ ਵੀ ਕੋਈ ਹਿਰਦੇ ਨੂੰ ਕੋਈ ਸੁੱਖ ਨਹੀਂ ਜਿੰਨਾ ਚਿਰ ਮਨ 'ਚ ਸਬਰ ਅਤੇ ਸੰਤੋਖ ਨਹੀਂ ਪੈਦਾ ਹੁੰਦਾ ਨਾਮ ਜਪ ਕੇ। ਬਹੁਤ ਦੁਨੀਆ ਘੁੰਮ ਲਈ ਜਾਵੇ ਤਾਂ ਵੀ ਸਾਹਿਬ ਕਹਿੰਦੇ ਕੋਈ ਹਿਰਦੇ ਨੂੰ ਸੁੱਖ ਨਹੀਂ ਪ੍ਰਾਪਤ ਹੁੰਦਾ। ਦੁਨੀਆ ਦੇ ਰੰਗ ਤਮਾਸ਼ੇ, ਨਾਟਕ, ਚੇਟਕ, ਫਿਲਮਾਂ ਜਾਂ ਕੁਝ ਵੀ ਕਹਿ ਲਓ, ਦੇਖ ਲਿਆ ਜਾਵੇ, ਮਹਾਰਾਜ ਕਹਿੰਦੇ ਫਿਰ ਵੀ ਮਨ ਨੂੰ ਮਨ ਦਾ ਸੁੱਖ ਨਹੀਂ ਪ੍ਰਾਪਤ ਹੁੰਦਾ।
ਹੁਣ ਮਨ ਦਾ ਸੁੱਖ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪ੍ਰਾਪਤ ਹੁੰਦਾ ਹੈ ਕਿ ਜਦੋਂ ਅਸੀਂ ਸੁਖੀ ਮਨ ਵਾਲਿਆਂ ਦੀ ਸੰਗਤ ਕਰਦੇ ਹਾਂ, ਭਾਵ ਗੁਰਮੁਖਾਂ ਦੀ ਸੰਗਤ ਕਰਦੇ ਹਾਂ, ਨਾਮ ਅਭਿਆਸੀਆਂ ਦੀ, ਰਹਿਤਵਾਨ ਸਿੰਘਾਂ ਦੀ ਸੰਗਤ ਕਰਦੇ ਹਾਂ। ਉਹਨਾਂ ਦੀ ਸੰਗਤ ਵਿੱਚ ਜਾ ਕੇ ਫਿਰ ਬੰਦੇ ਦੀ ਤ੍ਰਿਸ਼ਨਾ ਬੁੱਝਦੀ ਹੈ, ਸਬਰ ਤੇ ਸੰਤੋਖ ਦਾ ਪਿਆਲਾ ਮਿਲਦਾ ਹੈ, ਇੱਕ ਦ੍ਰਿਸ਼ਟੀ ਮਿਲਦੀ ਹੈ, ਸਭ ਮੈਂ ਜੋਤ ਜੋਤ ਹੈ ਸੋਏ। ਤੋ ਇਸ ਕਰਕੇ ਕਰੋੜਾਂ ਜਨਮਾਂ ਦੇ ਜਿਹੜੇ ਦੁੱਖ ਨੇ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਉਹ ਪ੍ਰਭੂ ਪਿਆਰਿਆਂ ਦੀ ਸੰਗਤ ਵਿੱਚ ਮਿਲ ਕੇ ਸਿਫਤ ਸਲਾਹ ਗਾਉਣ ਦੇ ਨਾਲ ਦੂਰ ਹੋ ਜਾਂਦੇ ਹਨ। ਹਰ ਤਰ੍ਹਾਂ ਦੇ ਤੁਹਾਡੇ ਹਾਲਾਤਾਂ ਦੇ ਵਿੱਚ ਸੁਧਾਰ ਆਉਣਾ ਸ਼ੁਰੂ ਹੋ ਜਾਊਗਾ ਜੇ ਤੁਸੀਂ ਗੁਰਮੁਖਾਂ ਦੀ ਸੰਗਤ ਕਰੋ ਤੇ ਗੁਰੂ ਕਿਰਪਾ ਕਰੇਗਾ। ਜੋ ਚਾਹਤ ਸੋਈ ਮਨ ਪਾਇਓ। ਸਾਹਿਬ ਜੀ ਕਹਿੰਦੇ ਹਨ ਕਿ ਨਾਮ ਜਪਣ ਵਾਲੇ ਗੁਰਮੁਖ ਦੇ ਹਿਰਦੇ ਨੂੰ ਜੋ ਚਾਹਤ, ਜੋ ਉਹਦੀ ਚਾਹਤ ਹੈ ਹਿਰਦੇ ਦੇ ਵਿੱਚ, ਸੋਈ ਫਲ ਦੀ ਪ੍ਰਾਪਤ ਪ੍ਰਾਪਤੀ ਹੋ ਜਾਂਦੀ ਹੈ। ਜਿਹਨੇ ਆਪਣੇ ਹਿਰਦੇ ਵਿੱਚ ਜੋ ਚਾਹਤ ਕੀਤੀ ਨਾ, ਨਾਮ ਜਪਣ ਵਾਲੇ ਕਿਸੇ ਗੁਰਸਿੱਖ ਨੇ, ਗੁਰਮੁਖ ਨੇ, ਪਰਮੇਸ਼ਰ ਨੇ ਉਹਨੂੰ ਹੱਸ ਕੇ ਗਲ ਦੇ ਨਾਲ ਲਾਇਆ, ਗੁਰੂ ਨੇ ਉਹਨੂੰ ਗਲਵੱਕੜੀ ਵਿੱਚ ਲਿਆ। ਮਹਾਂਪੁਰਖ ਆਮ ਹੀ ਬਚਨ ਕਰਿਆ ਕਰਦੇ ਰੱਬ ਦੇ ਪਿਆਰੇ। ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਕਹਿੰਦੇ ਹੁੰਦੇ ਸੀ, ਕਹਿੰਦੇ ਗੁਰਮੁਖਾ ਸੇਵਾ ਏਡੀ ਮਿੱਠੀ ਭਾਵਨਾ ਤੇ ਏਡੀ ਪਿਆਰੀ ਭਾਵਨਾ ਦੇ ਨਾਲ ਕਰ ਕਿ ਗੁਰੂ ਤੈਨੂੰ ਆਪ ਬਾਂਹ ਤੋਂ ਫੜ ਕੇ ਪੁੱਛੇ ਵੀ ਦੱਸ ਸਿੱਖਾ ਤੈਨੂੰ ਚਾਹੀਦਾ ਕੀ ਹੈ। ਇਹ ਤੇ ਹੁਣ ਕੋਈ ਭਾਈ ਮੰਝ ਵਰਗੀ ਭਾਵਨਾ, ਕੋਈ ਭਾਈ ਮੇਰੂ ਵਰਗੀ ਭਾਵਨਾ, ਕੋਈ ਐਸੀ ਸਿਫਤ ਸਲਾਹ ਕਰਨ ਵਾਲੇ ਗੁਰਮੁਖਾਂ ਵਾਲੀ ਭਾਵਨਾ ਹੋਵੇ ਤੇ ਤਾਂ ਹੀ ਗੁਰੂ ਕਹੇਗਾ ਨਾ ਵੀ ਦੱਸ ਸਿੱਖਾ ਤੈਨੂੰ ਚਾਹੀਦਾ ਕੀ ਹੈ, ਤੂੰ ਝੋਲੀ ਕਰ, ਤੇਰੀ ਝੋਲੀ ਕਿਹੜੀ ਚੀਜ਼ ਨਾਲ ਭਰ ਦਿਆਂ ਮੈਂ। ਹੁਣ ਧਿਆਨ ਦਿਓ ਅਸੀਂ ਮੰਗਣਾ ਕੀ ਹੈ। ਸਾਹਿਬ ਕਹਿੰਦੇ ਜੋ ਚਾਹਤ ਸੋਈ ਮਨ ਪਾਇਓ, ਬਸ ਕਿਨਕਾ ਏਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੈ। ਮਹਾਰਾਜ ਜੀ ਕਿਰਪਾ ਕਰੋ ਕਿ ਮੇਰੀ ਝੋਲੀ ਦੇ ਵਿੱਚ ਇੱਕ ਕਿਣਕਾ ਪਾ ਦਿਓ। ਅੰਮ੍ਰਿਤ ਵੇਲਾ, ਪਰਮੇਸ਼ਰ ਦੀ ਸਿਫਤ ਸਲਾਹ, ਸਤ ਸੰਗਤ, ਗੁਰਮੁਖਾਂ ਵਾਲੀ ਰਹਿਣੀ ਬਹਿਣੀ, ਸੱਚਾ ਸੁੱਚਾ ਵਿਹਾਰ, ਮੈਂ ਪ੍ਰੇਮ ਦਾ ਸਰੂਪ ਬਣ ਜਾਵਾਂ, ਤੇਰੇ ਦਾਸਾਂ ਦਾ ਮੈਂ ਦਾਸ ਬਣ ਜਾਵਾਂ, ਇਸ ਤੋਂ ਉੱਤੇ ਨਹੀਂ ਹੈਗਾ ਕੁਛ ਵੀ।
ਸੰਸਾਰ ਦੇ ਪਦਾਰਥ ਜਾਂ ਸੰਸਾਰ ਦੀ ਕੋਈ ਉਪਾਧੀ ਜਾਂ ਸੰਸਾਰ ਦੀ ਕੋਈ ਸੋਭਾ ਮੰਗ ਕੇ ਵੇਖ ਲੈ, ਮਿਲ ਜਾਊਗੀ, ਕਿਉਂਕਿ ਨਾਮ ਜਪਣ ਵਾਲੇ ਦੀ ਕੋਈ ਇੱਛਾ ਅਧੂਰੀ ਰਹਿੰਦੀ ਨਹੀਂ ਹੈ। ਪਰ ਨਾਮ ਜਪਣ ਵਾਲੇ ਗੁਰਮੁਖ ਜਨ ਨੂੰ ਨਾਮ ਜਪ ਕੇ ਇੰਨਾ ਸਬਰ ਅਤੇ ਸੰਤੋਖ ਆ ਜਾਂਦਾ ਕਿ ਉਹਦੀ ਕੁਝ ਮੰਗਣ ਦੀ ਇੱਛਾ ਹੀ ਨਹੀਂ ਰਹਿ ਜਾਂਦੀ। ਨਾਮ ਸਾਰੀਆਂ ਤ੍ਰਿਸ਼ਨਾਵਾਂ ਨੂੰ ਮੇਟ ਦਿੰਦਾ ਹੈ ਅਤੇ ਨਾਮ ਸਾਨੂੰ ਸਬਰ ਅਤੇ ਸੰਤੋਖ ਵਾਲਾ ਜੀਵਨ ਪ੍ਰਦਾਨ ਕਰਦਾ ਹੈ। ਇਸ ਕਰਕੇ ਗੁਰੂ ਕੋਲੋਂ ਇੱਕ ਕਿਣਕਾ ਮੰਗ ਲਈ ਪਿਆਰਿਆ, ਮੈਂ ਮਹਾਰਾਜ ਸੱਚੇ ਪਾਤਸ਼ਾਹ, ਮੈਂ ਜਿੱਦਾਂ ਦੇ ਵੀ ਹਾਲਾਤਾਂ ਵਿੱਚ ਹਾਂ, ਮੈਨੂੰ ਸਬਰ ਅਤੇ ਸੰਤੋਖ ਬਖਸ਼ਿਸ਼ ਕਰੋ। ਨਾਮ ਜਪ ਕੇ ਬੰਦੇ ਨੂੰ ਸਬਰ ਅਤੇ ਸੰਤੋਖ ਬਖਸ਼ਿਸ਼ ਹੁੰਦਾ ਹੈ, ਉਹ ਰੱਬ ਦੀ ਗਲਵੱਕੜੀ ਹੈ। ਜੇ ਤੈਨੂੰ ਸਬਰ ਆ ਗਿਆ ਨਾ, ਜੇ ਤੈਨੂੰ ਸੰਤੋਖ ਆ ਗਿਆ, ਤਾਂ ਤੇਰੀ ਰੂਹ ਰੱਜੀ ਰੱਜੀ ਰਹੇਗੀ। ਤੇਰੀ ਰੂਹ ਜਿਹੜੀ ਹੈ ਉਹਨੇ ਸਬਰ ਅਤੇ ਸੰਤੋਖ ਦਾ ਜੇ ਪ੍ਰੇਮ ਪਿਆਲਾ ਪੀ ਲਿਆ ਨਾ ਗੁਰੂ ਕੋਲੋਂ, ਤਾਂ ਸਾਹਿਬ ਕਿਰਪਾ ਕਰਦੇ ਨੇ ਕਿ ਤੇਰੀ ਰੂਹ ਜਿਹੜੀ ਹੈ ਨਾ ਉਹ ਪਦਾਰਥਾਂ ਦੀ ਭੁੱਖ ਨੂੰ ਮੇਟ ਦੇਗੀ। ਤੇਰੀ ਰੂਹ ਦੇ ਵਿੱਚੋਂ ਕੇਵਲ ਮਿਲਾਪ ਦੀਆਂ ਹੀ ਜਿਹੜੀਆਂ ਹਨ ਉਹ ਖੁਆਇਸ਼ਾਂ ਰਹਿ ਜਾਣਗੀਆਂ। ਵੈਰਾਗ ਹੋਵੇਗਾ ਤੇਰੀ ਰੂਹ ਨੂੰ ਪਰਮੇਸ਼ਰ ਦੇ ਨਾਲ ਮਿਲਣ ਦਾ। ਇਸ ਕਰਕੇ ਜੋ ਚਾਹਤ ਸੋਈ ਮਨ ਪਾਇਓ, ਨਾਮ ਜਪਣ ਵਾਲੇ ਨੂੰ ਜੋ ਵੀ ਚਾਹਤ ਹੁੰਦੀ ਹੈ ਸਤਿਗੁਰੂ ਕਿਰਪਾ ਕਰਦੇ ਨੇ, ਨਾਮ ਦੀ ਬਰਕਤ ਦੇ ਦੁਆਰਾ ਉਹਦੀ ਹਰ ਇੱਕ ਚਾਹਤ ਪੂਰੀ ਹੁੰਦੀ ਹੈ। ਕਰ ਕਿਰਪਾ ਹਰ ਨਾਮ ਦਿਵਾਇਓ। ਗੁਰੂ ਨੇ ਸਭ ਤੋਂ ਵੱਡੀ ਬਖਸ਼ਿਸ਼ ਕਰ ਦਿੱਤੀ ਮੇਰੇ 'ਤੇ। ਸਭ ਤੋਂ ਵੱਡੀ ਦਾਤ ਗੁਰੂ ਨਾਨਕ ਦੇ ਘਰ ਦੇ ਵਿੱਚ ਉਹ ਹੈ ਨਾਮ ਦੀ ਦਾਤ, ਅੰਮ੍ਰਿਤ ਵੇਲੇ ਦੀ ਦਾਤ, ਸਿਮਰਨ ਦੀ ਦਾਤ। ਅਤੇ ਗੁਰੂ ਨੇ ਪ੍ਰਭੂ ਦੇ ਪਰਮੇਸ਼ਰ ਦੇ ਦਰ ਘਰ ਦੇ ਵਿੱਚੋਂ ਆਪ ਵਿੱਚ ਵਿਚੋਲਾ ਬਣ ਕੇ ਗੁਰੂ ਨੇ ਸਾਡੀ ਵਿਚੋਲਗਿਰੀ ਕਰਨੀ ਹੈ ਸਾਨੂੰ ਪਰਮੇਸ਼ਰ ਨਾਲ ਮਿਲਾਉਣ ਲਈ। ਸਾਡੇ ਅੰਦਰ ਜੇ ਪਰਮੇਸ਼ਰ ਦੀ ਜੋਤ ਹੈ ਤਾਂ ਉਸ ਜੋਤ ਤੱਕ ਪਹੁੰਚਣ ਦਾ ਰਾਹ ਗੁਰੂ ਦੇ ਕੋਲ ਹੈ। ਗੁਰੂ ਨੇ ਸਾਨੂੰ ਉਹ ਰਸਤਾ ਦਿਖਾਉਣਾ ਹੈ, ਗੁਰੂ ਨੇ ਸਾਨੂੰ ਉੱਧਰ ਜਾਣ ਦਾ ਚਾਨਣ ਦੇਣਾ ਹੈ। ਗੁਰੂ ਨੇ ਕਿਰਪਾ ਕਰਕੇ, ਬਖਸ਼ਿਸ਼ ਕਰਕੇ, ਰਹਿਮਤ ਕਰਕੇ ਉਸ ਅਕਾਲ ਪੁਰਖ ਦੇ ਹਜ਼ੂਰੀ ਵਿੱਚੋਂ ਮਹਾਰਾਜ ਜੀ ਕਹਿੰਦੇ ਪ੍ਰਭੂ ਦਾ ਨਾਮ ਬਖਸ਼ਿਸ਼ ਕਰਵਾ ਦਿੱਤਾ ਹੈ, ਮੇਰੀ ਝੋਲੀ ਭਰਾ ਦਿੱਤੀ ਹੈ ਗੁਰੂ ਨੇ। ਉਸ ਪਰਮੇਸ਼ਰ ਦੀ ਸਿਫਤ ਸਲਾਹ ਹੁਣ ਮੇਰੇ ਹਿਰਦੇ ਵਿੱਚ ਵਸ ਗਈ ਹੈ। ਹੁਣ ਉੱਠਦਿਆਂ ਬੈਠਦਿਆਂ ਮੈਂ ਉਹਦੀ ਸਿਫਤ ਸਲਾਹ ਵਿੱਚ ਜੁੜਿਆ ਰਹਿਣਾ।
ਉਹਦੀ ਹਜ਼ੂਰੀ ਮੈਨੂੰ ਹੁਣ ਭਾਸਣ ਲੱਗ ਪਈ, ਮਹਿਸੂਸ ਹੋਣ ਲੱਗ ਪਈ ਹੈ। ਉਹਦਾ ਭਾਣਾ ਹੁਣ ਮੈਨੂੰ ਮਿੱਠਾ ਲੱਗਣ ਲੱਗ ਪਿਆ। ਇਹ ਮੱਤ ਬੰਦੇ ਨੂੰ ਆ ਜਾਏਗੀ। ਗੁਰੂ ਨੇ ਰਹਿਮਤ ਕੀਤੀ ਹੈ, ਕਰ ਕਿਰਪਾ ਹਰ ਨਾਮ ਦਿਵਾਇਓ। ਹਰੀ ਦਾ ਨਾਮ ਗੁਰੂ ਨੇ ਮੈਨੂੰ ਬਖਸ਼ਿਸ਼ ਕਰਵਾ ਦਿੱਤਾ ਹੈ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਤੇ ਉਸ ਅਕਾਲ ਪੁਰਖ ਦੇ ਪਵਿੱਤਰ ਨਾਮ ਦੇ ਨਾਲ ਜੁੜਿਆ ਸਾਰੇ ਦੇ ਸਾਰੇ ਪਦਾਰਥ ਜਿਹੜੇ ਨੇ, ਸਾਰੇ ਮਨੋਰਥ ਜਿਹੜੇ ਨੇ, ਉਹ ਪੂਰੇ ਹੋ ਗਏ ਨੇ। ਤੇ ਗੁਰੂ ਨੇ ਕਿਰਪਾ ਕਰਕੇ ਨਾਮ ਦੇ ਵਿੱਚ ਜੁੜਨ ਕਰਕੇ ਲੋਕ ਤੇ ਪਰਲੋਕ ਦੀ ਇੱਜ਼ਤ ਪਤ ਵੀ ਬਖਸ਼ਿਸ਼ ਕਰ ਦਿੱਤੀ ਹੈ। ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨਾਂ ਨਾਮੈ ਸੋਭ ਨਾ ਹੋਏ। ਨਾਮ ਜਪਣ ਤੋਂ ਬਿਨਾਂ ਸੋਭਾ ਹੋ ਨਹੀਂ ਸਕਦੀ ਤੇ ਨਾਮ ਜਪਣ ਵਾਲੇ ਦੀ ਸੋਭਾ ਨੂੰ ਕੋਈ ਰੋਕ ਵੀ ਨਹੀਂ ਸਕਦਾ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਉਸ ਪ੍ਰਭੂ ਦੇ ਨਾਮ ਦੇ ਵਿੱਚ ਸਰਬ ਸੂਖ ਹਰ ਨਾਮ ਵਡਾਈ, ਸਾਰੇ ਸੁੱਖ, ਸਾਰੀ ਇੱਜ਼ਤ ਪੱਤ, ਸਾਰਾ ਮਾਣ ਸਤਿਕਾਰ, ਸਾਰੇ ਲੋਕ ਪਰਲੋਕ ਦੇ ਸੁੱਖ, ਜੇ ਸਾਰਾ ਕੁਝ ਆਲ ਇਨ ਵਨ ਚਾਹੁੰਦੇ ਹੋ ਨਾ ਵੀ ਸਾਰਾ ਕੁਝ ਇੱਕ ਚੀਜ਼ ਦੇ ਵਿੱਚ ਹੋਵੇ, ਤਾਂ ਗੁਰੂ ਮਹਾਰਾਜ ਕਹਿੰਦੇ ਨਾਮ ਨਾਲ ਜੁੜੋ। ਜਿਵੇਂ ਦੇਖੋ, ਅੱਜ ਕੱਲ੍ਹ ਮੋਬਾਇਲ ਯੁੱਗ ਹੈ, ਸਾਡੀ ਜੇਬ ਦੇ ਵਿੱਚ ਮੋਬਾਇਲ ਹੈ, ਸਾਡੀ ਇਸੇ ਮੋਬਾਇਲ ਦੇ ਵਿੱਚ ਕੈਲਕੂਲੇਟਰ ਵੀ ਹੈ, ਅਸੀਂ ਹਿਸਾਬ ਕਿਤਾਬ ਵੀ ਕਰ ਸਕਦੇ ਹਾਂ। ਇਹਦੇ ਵਿੱਚ ਕੈਮਰਾ ਹੈ, ਫੋਟੋ ਖਿੱਚ ਸਕਦੇ ਹਾਂ, ਵੀਡੀਓ ਬਣਾ ਸਕਦੇ ਹਾਂ। ਇਹਦੇ ਵਿੱਚ ਹੀ ਰਿਕਾਰਡਰ ਹੈ, ਅਸੀਂ ਕੋਈ ਗੱਲਾਂ ਬਾਤਾਂ ਰਿਕਾਰਡ ਕਰ ਸਕਦੇ ਹਾਂ, ਕੋਈ ਆਡੀਓ ਰਿਕਾਰਡ ਕਰ ਸਕਦੇ ਹਾਂ। ਇਹਦੇ ਵਿੱਚ ਹੀ ਐਫ ਐਮ ਰੇਡੀਓ ਹੈ, ਰੇਡੀਓ ਸੁਣ ਸਕਦੇ ਹਾਂ। ਇਸੇ ਫੋਨ ਦੇ ਵਿੱਚ ਹੀ ਸਾਡਾ ਮਿਊਜ਼ਿਕ ਸਿਸਟਮ ਹੈ, ਆਈਪੋਡ ਹੈ, ਅਸੀਂ ਉਹਦੇ ਵਿੱਚ ਵੀ ਸ਼ਬਦ ਕੀਰਤਨ ਜਾਂ ਕੁਝ ਵੀ ਸੰਗੀਤ ਸੁਣ ਸਕਦੇ ਹਾਂ। ਸਾਰਾ ਕੁਝ ਕਿਹਦੇ ਵਿੱਚ ਹੈ? Camera, calculator, video recorder, audio recorder, ਸਾਰਾ ਕੁਛ ਇੱਕ ਫੋਨ ਦੇ ਵਿੱਚ ਹੈ। ਹੁਣ ਇਕੱਲੀ ਇਕੱਲੀ ਚੀਜ਼ ਜੇਬ ਵਿੱਚ ਪਾਉਣ ਦੀ ਲੋੜ ਨਹੀਂ, ਤੁਸੀਂ ਫੋਨ ਆਪਣੀ ਜੇਬ 'ਚ ਪਾ ਲਿਆ ਅਤੇ ਸਮਝੋ ਵੀ ਸਾਰਾ ਕੁਝ ਹੀ ਵਿੱਚ ਆ ਗਿਆ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਨਾਮ ਹੈ ਪਰਮੇਸ਼ਰ ਦਾ। ਰਿੱਧ ਸਿੱਧ ਨਾਮੈ ਕੀ ਦਾਸੀ। ਮਹਾਰਾਜ ਜੀ ਕਹਿੰਦੇ ਜਿਸ ਨੇ ਨਾਮ ਨੂੰ ਹਿਰਦੇ ਵਿੱਚ ਵਸਾ ਲਿਆ, ਨਾਮ ਆਪਣੇ ਹਿਰਦੇ ਵਿੱਚ ਵਸਾ ਕੇ ਪਰਮੇਸ਼ਰ ਦੀ ਸਿਫਤ ਸਲਾਹ ਕੀਤੀ, ਨਾਮ ਦੇ ਦੁਆਰਾ ਕੀਤੀ, ਸਾਰੇ ਲੋਕ ਪਰਲੋਕ ਦੇ ਸੁੱਖ, ਪਿਛਲੇ ਜਨਮਾਂ ਜਨਮਾਂਤਰਾਂ ਦੇ ਦੁੱਖ, ਕਲੇਸ਼, ਪਾਪ ਸਿਰਫ ਇੱਕ ਚੀਜ਼ ਕਰਕੇ ਮਿਟ ਜਾਣਗੇ।
ਉਹ ਕਿਹੜੀ ਚੀਜ਼ ਹੈ? ਉਹ ਨਾਮ ਦੀ ਕਮਾਈ ਹੈ। ਤੇ ਜਪੋ, ਜਿਤਨਾ ਜਪ ਸਕਦੇ ਹੋ ਜਪੋ, ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਸੌਣ ਦੇ ਵੇਲੇ ਤੱਕ ਜਪੋ, ਕਿਉਂਕਿ ਕੋਈ ਪਤਾ ਨਹੀਂ ਹੈ ਤੁਹਾਡਾ ਕਿਹੜਾ ਜਪਿਆ ਹੋਇਆ ਵਾਹਿਗੁਰੂ ਉਹਦੀ ਹਜ਼ੂਰੀ ਵਿੱਚ ਕਬੂਲ ਹੋ ਜਾਣਾ ਤੇ ਜਿਹਨੇ ਤੁਹਾਡਾ ਬੇੜਾ ਪਾਰ ਕਰ ਦੇਣਾ। ਸਰਬ ਸੁਖ ਹਰਿ ਨਾਮ ਵਡਾਈ, ਸਾਰੇ ਹੀ ਸੁੱਖਾਂ ਦੀ ਪ੍ਰਾਪਤੀ ਨਾਮ ਜਪਣ ਦੇ ਕਰਕੇ ਬਖਸ਼ਿਸ਼ ਹੋ ਜਾਂਦੀ ਹੈ। ਗੁਰਪ੍ਰਸਾਦ ਨਾਨਕ ਮਤ ਪਾਈ। ਪਰਮਾਤਮਾ ਦੇ ਨਾਮ ਦੇ ਵਿੱਚ ਅਗਰ ਅਸੀਂ ਜੁੜਨਾ ਹੈ, ਉਹਦਾ ਦੀਦਾਰ, ਉਹਦਾ ਪਿਆਰ ਅਸੀਂ ਹਾਸਲ ਕਰਨਾ ਹੈ, ਤਾਂ ਸਤਿਗੁਰੂ ਜੀ ਕਹਿੰਦੇ ਹਨ ਕਿ ਗੁਰੂ ਦੀ ਮੱਤ ਲੈ ਲਾ ਭਾਈ, ਗੁਰੂ ਦੀ ਮੱਤ ਧਾਰਨ ਕਰ। ਤੇ ਗੁਰੂ ਦੀ ਮੱਤ ਹੁਣ ਆਹ ਸਾਰਾ ਕੁਝ ਗੁਰੂ ਦੀ ਮੱਤ ਵਾਸਤੇ ਹੀ ਹੁੰਦਾ। ਸਵੇਰੇ ਅੰਮ੍ਰਿਤ ਵੇਲੇ ਪਿੰਡਾਂ ਪਿੰਡਾਂ ਵਿੱਚ ਸਪੀਕਰ ਲੱਗਦੇ ਨੇ, ਕੋਈ ਨਿਤਨੇਮ ਹੁੰਦਾ ਹੈ, ਕੋਈ ਕਥਾ ਹੁੰਦੀ, ਕੋਈ ਕੀਰਤਨ ਹੁੰਦਾ ਹੈ। ਕਾਹਦੇ ਵਾਸਤੇ ਹੁੰਦਾ? ਗੁਰੂ ਦੀ ਮੱਤ ਲੈਣ ਵਾਸਤੇ ਹੁੰਦਾ। ਤੇ ਗੁਰੂ ਦੀ ਮੱਤ ਨੂੰ ਧਾਰਨ ਕਰ। ਉਹ ਤੂੰ ਪੜ੍ਹ ਕੇ ਕਰ ਲੈ, ਸੁਣ ਕੇ ਧਾਰਨ ਕਰ ਲੈ, ਵੇਖ ਕੇ ਧਾਰਨ ਕਰ ਲੈ, ਪਰ ਉਹਨੂੰ ਧਾਰਨ ਜ਼ਰੂਰ ਕਰ। ਹੁਣ ਅਸੀਂ ਪੜ੍ਹ ਵੀ ਰਹੇ ਹਾਂ, ਸੁਣ ਵੀ ਰਹੇ ਹਾਂ, ਦੇਖ ਵੀ ਰਹੇ ਹਾਂ, ਪਰ ਗੁਰੂ ਦੀ ਮੱਤ ਨਹੀਂ ਧਾਰਨ ਕਰਦੇ ਪਏ। ਸਤਿਗੁਰੂ ਜੀ ਕਹਿੰਦੇ ਜਿੰਨਾ ਚਿਰ ਤੂੰ ਗੁਰੂ ਮੱਤ ਗੁਰਮੱਤ ਨੂੰ ਧਾਰਨ ਨਾ ਕਰੇਗਾ ਆਪਣੇ ਜੀਵਨ ਦੇ ਵਿੱਚ, ਪਿਆਰਿਆ ਤੈਨੂੰ ਕੋਈ ਰਾਹ ਨਹੀਂ ਮਿਲਣਾ। ਗੁਰ ਕੀ ਮੱਤ ਤੂੰ ਲੈ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਆਪਣੇ ਆਪ ਨੂੰ ਬੜੇ ਬੜੇ ਵੱਡੇ ਸਿਆਣੇ ਸਮਝਦਾਰ ਅਖਵਾਉਣ ਵਾਲੇ ਗੁਰੂ ਦੀ ਮੱਤ ਤੋਂ ਬਿਨਾਂ ਡੁੱਬ ਜਾਂਦੇ ਹਨ। ਗੁਰੂ ਦੀ ਮੱਤ ਧਾਰਨ ਕਰ, ਬੋਲਣਾ ਕਿਵੇਂ ਹੈ, ਕੀ ਸੁਣਨਾ ਕੀ ਨਹੀਂ ਸੁਣਨਾ, ਇਹ ਗੁਰੂ ਦੀ ਮੱਤ ਧਾਰਨ ਕਰ। ਕੀ ਵੇਖਣਾ ਕੀ ਨਹੀਂ ਵੇਖਣਾ, ਕਿਹੋ ਜਿਹੀਆਂ ਥਾਵਾਂ 'ਤੇ ਜਾਣਾ, ਕਿਹੋ ਜਿਹੀਆਂ ਜਗ੍ਹਾ 'ਤੇ ਨਹੀਂ ਜਾਣਾ, ਗੁਰੂ ਕੀ ਮੱਤ ਧਾਰਨ ਕਰ। ਕੀ ਖਾਣਾ ਹੈ, ਕੀ ਤਿਆਗਣਾ ਹੈ, ਗੁਰੂ ਦੀ ਮੱਤ ਧਾਰਨ ਕਰ। ਕੀ ਪਹਿਨਣਾ ਕੀ ਨਹੀਂ ਪਹਿਨਣਾ, ਗੁਰੂ ਦੀ ਮੱਤ ਧਾਰਨ ਕਰ। ਇਹ ਸਾਰਾ ਕੁਝ ਜਦ ਤੂੰ ਗੁਰੂ ਦੀ ਮੱਤ ਦੇ ਅਨੁਸਾਰ ਕਰੇਗਾ ਤਾਂ ਇੱਕ ਅਲੱਗ ਹੀ ਨਜ਼ਾਰਾ ਤੇਰੀ ਜ਼ਿੰਦਗੀ ਦੇ ਵਿੱਚ ਹੋਵੇਗਾ। ਮਹਾਰਾਜ ਜੀ ਦੇ ਬਚਨ, ਗੁਰ ਪ੍ਰਸਾਦ ਨਾਨਕ ਮਤ ਪਾਈ। ਗੁਰੂ ਦੀ ਬਖਸ਼ਿਸ਼ ਕਿਰਪਾ ਹੋਵੇ, ਗੁਰੂ ਦੀ ਮੱਤ ਹਾਸਲ ਹੋਵੇ ਤੇ ਫਿਰ ਉਸ ਨਾਮ ਦੀ ਵੀ ਪ੍ਰਾਪਤੀ ਹੋ ਜਾਂਦੀ ਹੈ। ਗੁਰਮਤਿ ਨੂੰ ਧਾਰਨ ਕਰੀਏ, ਗੁਰਮਤਿ ਦੇ ਵਿੱਚ ਹੀ ਸਾਰੀਆਂ ਬਰਕਤਾਂ ਨੇ। ਸਭ ਵਹਿਮ ਭਰਮ ਦੁੱਖਾਂ ਕਲੇਸ਼ਾਂ ਦਾ ਨਾਸ਼ ਗੁਰੂ ਦੀ ਮੱਤ ਧਾਰਨ ਕੀਤਿਆਂ ਹੋ ਜਾਂਦਾ ਹੈ ਤੇ ਨਾਮ ਦੀ, ਅਮੋਲਕ ਨਾਮ ਦੀ ਪ੍ਰਾਪਤੀ ਹੋ ਜਾਂਦੀ ਹੈ ਤੇ ਜੀਵ ਆਪਣਾ ਲੋਕ ਪਰਲੋਕ ਸਵਾਰ ਕੇ ਸਾਧ ਸੰਗਤ ਜੀ ਜੀਵਨ ਸਫਲ ਕਰਕੇ ਸੰਸਾਰ ਤੋਂ ਜਾਂਦਾ ਹੈ। ਸੋ ਇਸ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਹੋਈਆਂ, ਭੁੱਲ ਚੁੱਕ ਦੀ ਖਿਮਾ। ਆਡੀਓ ਆਪ ਜੀ ਸਰਵਣ ਕਰਕੇ ਅੱਗੇ ਤੋਂ ਅੱਗੇ ਗੁਰਮੁਖਾਂ ਪਿਆਰਿਆਂ ਨੂੰ, ਆਪਣੇ ਮਿੱਤਰਾਂ ਸਹਿਯੋਗੀਆਂ ਨੂੰ ਭੇਜਣ ਦਾ ਯਤਨ ਕਰਨਾ। ਕੋਈ ਵੀ ਸ਼ਬਦ ਦੀ ਵਿਚਾਰ ਨੂੰ ਸੁਣ ਕੇ ਗੁਰੂ ਕੀ ਮੱਤ ਨਾਲ ਜੁੜੇ, ਗੁਰੂ ਕੀ ਬਾਣੀ ਦੇ।
ਸਭ ਕਿਛ ਤੁਮ ਤੇ ਮੰਗਣਾ ਵਡ ਭਾਗੀ ਪਾਏ।